ਹਾਂਜੀ, ਮੋਸਟ ਟ੍ਰੈਂਡਿੰਗ ਪਾਰਟੀ ਵੇਅਰ suit ਆ। ਖੀਨ ਖਾਬ ਦੇ ਟਾਈ ਡਾਈ ਮੈਚਿੰਗ ਸੂਟ ਰਹਿਣਗੇ। 100% ਵਿਸਕੋਸ ਡਿਜੀਟਲ ਟਾਈ ਡਾਈ ਖੀਨ ਖਾਬ ਦੀ ਸ਼ਰਟ ਰਹੇਗੀ, ਨਾਲ ਵਿਸਕੋਸ ਸਿਲਕ ਦੀ ਬਾਟਮ ਰਹੇਗੀ। 100% ਓਰੀਜਨਲ ਪੀਸ ਆ ਤੇ ਤੁਸੀਂ ਇਹ 1800 ਦੇ ਵਿੱਚ ਵਿਦਆਊਟ ਦੁਪੱਟਾ ਸੂਟ ਬਾਈ ਕਰ ਸਕਦੇ ਹੋ। ਤੁਸੀਂ ਵਰਕ ਵੀ ਕਰਾ ਸਕਦੇ ਹੋ ਤੇ ਇਦਾਂ ਵੀ ਸਿੰਪਲ ਵੀ ਸਟਿਚ ਕਰਕੇ ਵੀਅਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਸੋ ਜਲਦੀ ਤੋਂ ਜਲਦੀ 1800 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਲਿਮਟਿਡ ਸਟਾਕ ਹੈ ਜੀ। ਹਾਂਜੀ, ਮਾਈਕਰੋ 9000 ਵੈਲਵਟ ਗੋਟਾ ਪੱਤੀ ਵਾਲਾ ਸ਼ਰਟ ਰਹੇਗਾ 2.5 ਮੀਟਰ ਤੇ ਨਾਲ ਇਸ ਦੇ ਗੋਟਾ ਬੂਟੀ ਵਾਲਾ ਸਟਾਲ ਰਹੇਗਾ 2.25 ਮੀਟਰ। 2.5 ਮੀਟਰ 9000 ਮਾਈਕਰੋ ਵੈਲਵਟ ਦੀ ਪਲੇਨ ਬਾਟਮ ਰਹੇਗੀ ਤੇ ਤੁਸੀਂ 1599 ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਦੁਪੱਟਾ ਸੂਟ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਇਹ ਵਾਲਾ 2.5 ਮੀਟਰ ਫੈਂਡੀ ਸਿਲਕ 2 ਟੋਨ ਦੇ ਵਿੱਚ ਰਹੇਗਾ, ਫਰੰਟ ਬੈਕ ਦੋਨੋਂ ਫੁੱਲ ਹੈਵੀ ਤੁਹਾਨੂੰ ਵਰਕ ਮਿਲੇਗਾ ਤੇ 2.5 ਮੀਟਰ ਫੈਂਡੀ ਸਿਲਕ ਦੀ ਬਾਟਮ ਆ। 650 ਦੇ ਵਿੱਚ ਵਿਦਆਊਟ ਦੁਪੱਟਾ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ, ਕਿਉਂਕਿ ਇਹ ਲਿਮਟਿਡ ਸਟਾਕ ਦੇ ਵਿੱਚ ਆ ਤੇ ਬਹੁਤ ਸੋਹਣੇ ਸੂਟ ਨੇ, ਵਿਦਆਊਟ ਦੁਪੱਟਾ ਮਿਲਣਗੇ। WhatsApp number ਦਿੱਤਾ ਹੋਇਆ ਸਕਰੀਨ ਤੇ, ਸਕਰੀਨਸ਼ਾਟ ਉਸ ਤੇ ਸੈਂਡ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲਾ ਵਰਕ ਦੇ ਲਈ ਆ, ਪਿਓਰ ਟੈਬੀ ਸਿਲਕ ਦੇ ਵਿੱਚ 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਤੁਸੀਂ ਹੈਂਡ ਵਰਕ ਪਲੇਨ ਸੂਟ ਵੀ ਬਣਾ ਸਕਦੇ ਹੋ, ਤੁਸੀਂ ਵਰਕ ਵੀ ਕਰਵਾ ਸਕਦੇ ਹੋ ਤੇ ਤੁਸੀਂ 550 ਦੇ ਵਿੱਚ ਇਹ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ। ਇਹ ਨਵਾਂ ਫੈਬਰਿਕ ਆ ਗਿਆ ਜੀ ਸ਼ਿਮਰ ਬਰਬਰੀ ਦੇ ਵਿੱਚ, ਨਵੇਂ, ਸੌਰੀ, ਨਵੇਂ ਪ੍ਰਿੰਟ ਆ ਗਏ ਨੇ ਸ਼ਿਮਰ ਬਰਬਰੀ ਦੇ ਵਿੱਚ। ਡਿਜੀਟਲ ਪ੍ਰਿੰਟ ਸ਼ਰਟ ਰਹੇਗਾ 2.5 ਮੀਟਰ ਤੇ ਬਰਬਰੀ ਸ਼ਿਮਰ ਟਾਈ ਡਾਈ ਦੁਪੱਟਾ ਰਹੇਗਾ 2.5 ਮੀਟਰ ਤੇ ਨਾਲ ਇਸ ਦੇ ਪਲੇਨ ਸ਼ਿਮਰ ਦੀ ਜਾਂ ਮਸਲੀਨ ਦੀ ਬਾਟਮ ਐਡ ਮਿਲੇਗੀ। 700 ਦੇ ਵਿੱਚ ਦੁਪੱਟਾ ਸੂਟ ਤੁਸੀਂ ਘਰ ਬੈਠੇ ਇਹ ਬਾਈ ਕਰ ਸਕਦੇ ਹੋ। ਇਹਨਾਂ ਵਿੱਚੋਂ ਵੀ ਸਿਲੈਕਟ ਕਰਕੇ ਆਰਡਰ ਕਰ ਸਕਦੇ ਹੋ। ਤੁਸੀਂ ਆਪਣਾ ਆਰਡਰ ਤੇ ਸੂਟ ਵੀ ਰੈਡੀ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਦਿੱਤੇ ਹੋਏ ਨੰਬਰ ਤੇ ਤੁਸੀਂ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਨਾ। ਆਪਾਂ ਬਹੁਤ ਤਰ੍ਹਾਂ ਦੀ ਕਲੈਕਸ਼ਨ ਐਡ ਕੀਤੀ ਹੈ, ਸਾਰੇ ਤਰ੍ਹਾਂ ਦਾ ਫੈਬਰਿਕ। ਇਹ ਰਹੇਗਾ ਪ੍ਰੀਮੀਅਮ ਕੁਆਲਿਟੀ ਦਾ ਜੀ, ਵਿਸਕੋਸ ਖੀਨ ਖਾਬ ਦੇ ਸੂਟ ਆ ਗਏ ਨੇ। ਇਹਨਾਂ ਤੇ ਕੋਈ ਬੁਰ ਨਹੀਂ ਆਉਂਦੀਗੀ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਓਨਲੀ 950 ਵਿਦਆਊਟ ਦੁਪੱਟਾ। ਇਹਨਾਂ ਵਿੱਚੋਂ ਵੀ ਤੁਸੀਂ ਬਾਈ ਕਰ ਸਕਦੇ ਹੋ ਤੇ ਆਪਣੇ ਵਰਕ ਵੀ ਕਰਵਾ ਸਕਦੇ ਹੋ। ਇਹ ਏਕੇ ਟੈਕਸ ਬ੍ਰਾਂਡ ਦਾ ਪਿਓਰ ਪਸ਼ਮੀਨਾ ਰਹੇਗਾ। ਤੁਸੀਂ 5 ਮੀਟਰ ਸੂਟ ਦੀ ਤੁਹਾਨੂੰ ਕੱਟ ਮਿਲੇਗੀ, ਤੁਸੀਂ ਇਸ ਤੇ ਵਰਕ ਕਰਵਾ ਸਕਦੇ ਹੋ। ਸਾਡੇ ਤੋਂ ਪਲੇਨ ਵੀ ਬਾਈ ਕਰ ਸਕਦੇ ਹੋ।
ਪਾਰਟੀ ਵੇਅਰ ਸੂਟ ਰਹੇਗਾ ਵਿਸਕੋਸ ਔਰਗੈਂਜ਼ਾ ਦਾ, ਘੇਰੇ ਤੇ ਵਰਕ, ਨੈਕ ਤੇ ਟੈਬੀ ਸਿਲਕ ਦੀ 2.5 ਮੀਟਰ ਬਾਟਮ, ਦੁਪੱਟਾ ਇਸ ਦੇ ਨਾਲ ਗੋਟਾ ਪੱਤੀ ਵਾਲਾ 2.5 ਮੀਟਰ, 2099 ਚ ਬਾਈ ਕਰ ਸਕਦੇ ਹੋ। ਇਹ ਵਿਸਕੋਸ ਔਰਗੈਂਜ਼ਾ ਦਾ ਸ਼ਰਟ ਰਹੇਗਾ। ਇਹ ਵੀ ਤੁਹਾਨੂੰ ਵਰਕ ਵਾਲਾ ਮਿਲੇਗਾ, ਟੈਬੀ ਸਿਲਕ ਦੀ ਬਾਟਮ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਮਿਲੇਗਾ। ਇਹ ਵੀ ਤੁਸੀਂ 1790 ਚ ਬਾਈ ਕਰ ਸਕਦੇ ਹੋ। ਇਹ ਸਿਲਕ ਦਾ ਪ੍ਰਿੰਟ ਰਹਿਣਗੇ, ਬਹੁਤ ਸੋਹਣੇ ਮੈਚਿੰਗ ਸੂਟ ਨੇ, shirt and bottom without ਦੁਪੱਟਾ ਨੇ। ਤੁਹਾਨੂੰ 1750 ਦੇ ਵਿੱਚ ਘਰ ਬੈਠੇ ਸੂਟ ਮਿਲ ਜਾਏਗਾ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੇ ਰੰਗਾਂ ਦੇ ਵਿੱਚ ਆਏ ਨੇ। ਸਾਰੀ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ। ਉਹਨਾਂ ਵੀ ਇਸ ਵੀਡੀਓ ਵਿੱਚ ਕੋਈ ਨਾ ਕੋਈ ਆਫਰ ਵੀ ਐਡ ਕਰਦੇ ਹੁੰਦੇ ਆ, ਬਹੁਤ ਘੱਟ ਪ੍ਰਾਈਸ ਤੇ ਹੁੰਦੇ ਨੇ ਤੇ ਸਾਰੇ ਤਰ੍ਹਾਂ ਦਾ ਜੋ ਨਿਊ ਫੈਬਰਿਕ ਆਇਆ ਹੁੰਦਾ, ਉਹ ਆਪਾਂ ਸਾਰਾ ਐਡ ਕਰ ਦਿੰਦੇ ਹਾਂ। ਵੀ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਰਹੇਗਾ, ਫੁੱਲ ਹੈਂਡ ਵਰਕ ਮਿਲੇਗਾ ਜੀ, ਸ਼ਿਮਰ ਸਿਲਕ ਦਾ ਹੈਂਡ ਵਰਕ ਫਰੰਟ ਤੇ, ਬਾਟਮ ਸਿਲਕ ਦੀ, ਟੈਬੀ ਸਿਲਕ ਦੀ, ਦੁਪੱਟਾ ਚਨੌਨ ਦਾ ਹੈਂਡ ਵਰਕ ਵਾਲਾ, ਬਾਜੂ ਤੇ ਵੀ ਵਰਕ ਮਿਲੇਗਾ। ਤੁਸੀਂ ਇਹ ਸੂਟ ਵੀ ਪਾਰਟੀ ਵੇਅਰ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਵੀ ਮੈਚਿੰਗ ਸੂਟ ਰਹਿਣਗੇ ਪਿਓਰ ਕਰੇਪ ਦੇ ਵਿੱਚ, ਨਾਰਮਲ ਪਣੇ ਦੇ ਵਿੱਚ, 2.5 metre shirt, 2.5 metre bottom, pure crepe ਦੀ ਪਲੇਨ ਇਸ ਦੇ ਨਾਲ ਬਾਟਮ ਆ, ਵਿਦਆਊਟ ਦੁਪੱਟਾ 2400 ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। Thank you.